ਜ਼ੋਰ ਲਾ ਕੇ ਖਿੱਚ ਜ਼ੋਰ, ਕਾਲੀਆਂ ਐਨਕਾਂ ਲਾ ਕੇ ਡੀਸੀ ਬਣਿਆ ਖੜਿਆ।
3500 ਰੁਪਏ ਦਾ ਤਨਖਾਹ ਦਾ ਦਿੰਨਾ, ਹੁਣ ਜ਼ੋਰ ਮੈਂ 8000 ਦਾ ਲਾ ਦਾਂ?
ਉਹ ਤੂੰ ਤਾਂ ਮੈਨੂੰ 10,000 ਤੋਂ ਵੀ ਵੱਧ ਭਰਦਾ।
ਕਿਉਂ?
8000 ਦਾ ਤੂੰ ਰੋਟੀਆਂ ਖਾ ਜਾਣਾ ਮਹੀਨੇ 'ਚ।
ਉਹ ਤੈਨੂੰ
ਅੱਜ ਮੈਨੂੰ 3500 ਕਹਿਣਾ ਤੂੰ।
ਰੋਟੀਆਂ? ਰੋਟੀਆਂ ਤੂੰ ਮੈਨੂੰ ਗਾਹਾਂ ਘਰੋਂ ਖਵਾਉਣਾ ਹੈ।
ਅੱਛਾ।
ਨਾਲੇ ਆਪ ਭੋਗ ਤੇ ਡੱਫਿਆ ਨਾ, ਨਾਲੇ ਭੋਗ ਤੋਂ ਹੀ ਚੌਲ ਚੂਲ ਮੈਨੂੰ ਲਿਆ ਕੇ ਦੇ ਦੇਣਾ। ਉਹ ਰੋਟੀਆਂ ਤੋਂ ਯਾਦ ਕਰਾਤਾ ਉਸਤਾਦ, ਭੁੱਖ ਲੱਗ ਰਹੀ ਹੈ।
ਅੱਛਾ।
ਜਾ ਭੱਜ ਜਾ ਘਰੇ ਰੋਟੀ ਲੈ, ਦਹੀਆਂ ਦੁਹੀਆਂ ਚੌਲ ਚੂਲ ਸਾਰਾ ਸਮਾਨ ਆਵੇ। ਜੇ ਕਿਤੇ ਰੋਟੀ ਰੂਟੀ ਘੱਟ ਆ ਗਈ ਨਾ, ਚਾਹ ਦਾ ਡੋਲੂ। ਜੇ ਘੱਟ ਆ ਗਈ, ਬੀਹੀ ਚ ਮਰੂ ਮੈਂ ਚੱਕ ਕੇ ਟੀਪਣ ਕੱਲ ਵਾਂਗੂ।
ਰੋਟੀਆਂ ਦਾ
ਹਾਂ।
ਪਰ ਇਹ ਮੈਂ ਜਾਨਾ ਰੋਟੀ ਲੈਣ, ਗਾਹਕ ਆ ਕੇ ਉਰੇ ਬਿਠਾ ਲਈ, ਠੀਕ ਹੈ ਨਾ?
ਕੋਈ ਨਹੀਂ।
ਜਿੰਨਾ ਚਿਰ ਮੈਂ ਨਹੀਂ ਆਉਂਦਾ, ਗਾਹਕ ਜਾਣ ਨਾ ਦੇਈਂ।
ਮੈਂ ਗਾਹਕ ਨੂੰ
ਸਾਇਕਲ ਸਮਰਾਣਾ ਲਾ ਗਿਆ ਕਦੇ ਆਇਆ।
ਮੈਂ ਗਾਹਕ ਨੂੰ ਨਹੀਂ ਲੰਘਣ ਦਿੰਦਾ, ਗਾਹਕ ਨੂੰ ਨਹੀਂ ਲੰਘਣ ਦਿੰਦਾ। ਮੈਂ ਘੇਰ ਘੇਰ ਕੇ ਅੰਦਰ ਆਪਣੀ ਦੁਕਾਨ 'ਚ ਵਾੜੂੰ, ਗੱਲ ਕਹੀ ਦੀ ਐ। ਚੌਲ ਚੂਲ ਚੱਕ ਲਈ ਚੰਗਾ।
ਪਤਾ ਨਹੀਂ ਡਾਕਟਰ ਕਿਹੋ ਜਿਹੇ ਮਿਲਣਗੇ, ਇਹਨੂੰ ਠੀਕ ਕਰਨਗੇ, ਪਤਾ ਨਹੀਂ ਨਹੀਂ ਕਰਨਗੇ। ਓਏ ਹੈਗਾ ਦੁਕਾਨ 'ਚ? ਓ ਹੈਗਾ ਡਾਕਟਰ ਸਾਹਿਬ?
ਉਹ ਕਿਹੜਾ ਹੈ?
ਉਹ ਮਰੀਜ਼ ਨੂੰ ਲਿਆਇਆ ਸੀ।
ਇਹ ਮਰੀਜ਼ ਹੈ?
ਹਾਂ।
ਫਿਰ ਅੱਗੇ ਆ ਡਾਕਟਰ ਦੀ ਦੁਕਾਨ, ਉੱਥੇ ਲੈ ਜਾ ਇਹਨੂੰ।
ਓ ਯਾਰ, ਤੁਸੀਂ ਡਾਕਟਰ ਹੋ?
ਚੱਲ ਆ ਜਾ, ਅੰਦਰ ਆ ਜਾ, ਫਿਰ ਅੰਦਰ ਕਰਦੇ ਆ ਗੱਲ, ਆ ਜਾ ਵੀ।
ਓਏ ਮਰੀਜ਼ ਨੂੰ ਸਾਂਭ।
ਓਏ ਇੱਕ ਮਿੰਟ, ਇੱਕ ਮਿੰਟ, ਇਹਨੂੰ ਉਰੇ ਨਾ ਲਾਹੀਂ ਤੂੰ ਮਰੀਜ਼ ਨੂੰ।
ਹਾਂ।
ਇੱਧਰ ਹੈ ਮੁਰਦ ਘਾਟ, ਇੱਧਰ ਟੱਪ ਗਾ।
ਮੁਰਦ ਘਾਟ ਨਹੀਂ, ਇੱਧਰ ਤੁਹਾਡਾ ਬੈੱਡ ਹੋਣਾ ਜਿੱਥੇ ਬੈੱਡ ਤੇ ਪਾਉਣਾ ਇਹਨੂੰ।
ਉਹ ਇੱਧਰ ਟੱਪ ਇਹਨੂੰ ਲੈ ਕੇ। ਉਰੇ ਸਾਡੇ ਪਈ ਨਹੀਂ ਇੱਥੇ। ਹੋਰ ਇਹਦੇ ਸੰਦਾਂ 'ਚ ਸੰਦ ਰਲਾ ਦੇਗਾ ਕਬਾੜ ਦੇ ਸੀ।
ਓਏ ਕਬਾੜ ਨਹੀਂ ਹੈਗਾ, ਓਏ ਮਰੀਜ਼ ਹੈ ਬੰਦਾ।
ਇਹ ਲੈ ਲੰਘ ਲੰਘ।
ਓਏ ਤੂੰ ਆ ਬਾਰ ਜੇ ਖੋਲ ਲਾ ਤੇਰੇ।
ਓ ਤੂੰ ਲੰਘ ਜਾ ਪਰਾਂ ਮਰੂੰ।
ਓ ਮਰ ਕਿੱਥੇ।
ਚੱਲ ਤੂੰ ਮੁਰਦ ਘਾਟ ਤੇ ਚੱਲ।
ਕਿੱਥੇ ਗਿਆ ਤੇਰਾ ਬੈੱਡ? ਉਹ ਕਿੱਥੇ ਗਿਆ ਇਹਨਾਂ ਦਾ?
ਚੱਲ ਉੱਥੇ ਚੱਲ, ਮੁਰਦ ਘਾਟ ਲਵੇ ਚੱਲ।
ਆ ਪਿੰਜਰਿਆਂ ਕੋਲੇ।
ਇੱਥੇ ਧਰ ਇਹਨੂੰ।
ਇਹਦਾ ਜਮੀ ਪਿੰਜਰ ਪੈ ਹੋਇਆ, ਵਜਨ ਵੀ। ਉਹ ਤੂੰ ਡਾਕਟਰ ਸਾਹਿਬ ਐਂ ਖੜੇ ਪਟੇ ਪਾਈ ਨਾ, ਕਾਲੀਆਂ ਐਨਕਾਂ ਲਾਈ, ਡੀਸੀ ਲੱਗਿਆ, ਇਹਨੂੰ ਤਾਰ ਤਾਂ ਲੈ। ਤੈਨੂੰ ਦਿਖਦਾ ਵੀ ਇਹ ਕਿੱਡਾ ਤਕੜਾ ਮਰੀਜ਼ ਹੈ ਇਹ।
ਉਹ ਮੈਂ ਡਾਕਟਰ ਆ ਓਏ?
ਨਾ ਹੋਰ।
ਤੂੰ ਐਂ ਦੱਸ ਮੈਨੂੰ ਸੱਚ, ਕਿੱਥੋਂ ਆਇਆ?
ਮੈਂ ਇੱਥੋਂ ਆਇਆ ਲਵੋਂ।
ਇੱਧਰੋਂ ਆਇਆ?
ਹਾਂ।
ਪਹਿਲਾਂ ਕੀ ਕੰਮ ਕਰਦਾ ਸੀ?
ਮੈਂ ਪਹਿਲਾਂ ਡਾਕਟਰੀ ਕਰਦਾ ਸੀ।
ਹਾਂ, ਫੇਰ ਠੀਕ ਹੈ, ਫੇਰ ਠੀਕ।
ਡਾਕਟਰ ਹੈ ਨਾ?
ਹਾਂ, ਫੇਰ ਠੀਕ।
ਤੇਰੇ ਕੋਲ ਸੰਦ ਸਾਰੇ ਉਹੀ ਨੇ।
ਮੈਂ ਪਾਣੀ ਲਿਆਉਣਾ, ਪਾਣੀ ਲਿਆਉਣਾ, ਮੈਂ ਪਾਣੀ ਲਿਆਉਣਾ।
ਲਿਆ।
ਲਓ।
ਉਹ ਮੈਨੂੰ ਪਹਿਲਾਂ ਇੱਕ ਐਂ ਦੱਸ।
ਹਾਂ।
ਆ ਤੈਂ ਸਮਾਨ ਸੰਨੀਆਂ ਕਿਉਂ ਫੌਜੀਆਂ ਵਾਂਗੂ ਬੈਲਟਾਂ ਲਾਈਆਂ ਨੇ, ਇਹ ਕੀ ਹੈ ਇਹ?
ਉਹ ਡਾਕਟਰ ਉਹ ਡਾਕਟਰ ਸਾਹਿਬ, ਇਹ ਡੂੰਘੀ ਕਹਾਣੀ ਹੈ।
ਤੂੰ ਡਾਕਟਰ ਬੰਦਾ ਹੈ।
ਅਸਲ ਮੈਂ ਪਹਿਲਾਂ ਫੌਜੀ ਬਣਨ ਦਾ ਚਾਹਵਾਨ ਸੀ।
ਅੱਛਾ।
ਫਿਰ ਫੌਜੀ ਦਾ ਮੈਥੋਂ ਬਣਿਆ ਨਹੀਂ ਗਿਆ, ਹੁਣ ਮੈਂ ਉਰੇ ਉਹਦਾ ਫੀਲਿੰਗਾਂ ਜਿਹੀਆਂ ਲੈਣਾ ਫੌਜੀ ਦੀਆਂ।
ਅੱਛਾ।
ਹਾਂ, ਚੱਲ ਪਾਣੀ ਪੀ ਲੈ, ਪਾਣੀ ਪੀ ਲੈ।
ਫਿਰ ਨਹੀਂ ਨਹੀਂ, ਉਹਨੂੰ ਠੀਕ ਤਾਂ ਕਰ ਦੇਗਾ। ਪੀਨਾ, ਉਹ ਖੜ ਜਾ ਮੈਂ।
ਪਾਣੀ ਪੀ। ਓਏ ਝੁਲਸ ਲੈ ਤੂੰ, ਮੈਂ ਧਰ ਕੇ ਵੀ ਆਉਣਾ, ਵਿਹਲਾ ਨਹੀਂ ਗਾ ਮੈਂ।
ਡਾਕਟਰ ਹੈ ਕਿ ਕੀ ਹੈ ਤੂੰ?
ਡਾਕਟਰ, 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 ਡਾਕਟਰ ਨਾਲ ਡਾਕਟਰ, ਡਾਕਟਰ, ਡਾਕਟਰ ਕਿਉਂ ਨਹੀਂ ਹੁੰਦਾ ਡਾਕਟਰ?
ਤੇਰਾ ਕੋਈ ਉਸਤਾਦ ਹੈ? ਵੱਡਾ ਡਾਕਟਰ ਹੈ ਕੋਈ ਤੇਰਾ?
ਭਾਈ ਯਾਰ।
ਕਿੱਥੇ ਮੈਂ ਠੀਕ ਹੋਊਗਾ।
ਉਹ ਪਰਾਂ ਹੋ, ਇੱਧਰ ਹੋ, ਪਰਾਂ ਹੋ। ਇਹ ਗੋਡਿਆਂ ਦੇ ਫਿਰਦਾ ਲੋਟ ਨੂੰ ਚੱਕੀ ਐ ਰੋੜਦਾ। ਮੇਰੀ ਗੱਲ ਸੁਣ ਲੈ ਨਾਲੇ, ਜੇ ਮੈਨੂੰ ਹੁਣ ਨਾ।
ਨਹੀਂ, ਤੁਸੀਂ ਡਾਕਟਰ ਸਾਹਿਬ ਹੋ ਨਾ?
ਓਏ ਤੂੰ ਮਾਸਟਰ ਕਿੱਥੋਂ ਆਇਆ ਤੂੰ?
ਇੱਥੋਂ ਆਇਆ ਮੈਂ।
ਚੱਲ ਇਹ ਹੁਣ ਮੈਨੂੰ ਡਾਕਟਰ ਕਿਹਾ ਨਾ, ਆ ਨਕੌੜੇ ਤੇ ਆਊਗਾ ਪਾਨਾ। ਮੈਂ ਮਿਸਤਰੀ ਆ। ਆਹ ਸਾਇਕਲ ਹੈ, ਇਹ 'ਚ ਸੰਦ ਪੈਂਦੇ ਨੇ। ਆਹ ਸੰਦ ਮੇਰਾ ਕਹਿਣਾ ਜਾਂ ਮਿਸਤਰੀ ਕਹਿਣਾ?
ਤੂੰ ਸਾਇਕਲ ਹੈ, ਮਿਸਤਰੀ ਹੈ।
ਉਹ ਮਾਸਟਰ, ਮੈਨੂੰ ਹੱਥ ਨਾ ਚੜਾ।
ਠੀਕ। ਉਹ ਬਾਬਾ ਮੇਰਾ, ਇਹਨੂੰ ਠੀਕ ਕਰ ਲੈ ਕੇ।
ਜੇ ਹੁਣ ਤੋਂ ਮੈਨੂੰ ਡਾਕਟਰ ਡਾਕਟਰ ਕਿਹਾ ਨਾ, ਸੋਚ ਲਈ ਆਪਦੇ ਕੋਲ।
ਨਹੀਂ ਕਹਿੰਦਾ।
ਹਾਂ, ਚੁੱਪ ਕਰਕੇ ਖੜ ਜੀ, ਨਾਲੇ ਕਿਤੇ ਭੌਂਕੀ ਜਾਵੇਗਾ ਉਰੇ।
ਨਹੀਂ।
ਇਹਨੂੰ ਆਏ ਰੋਡ ਲੈ ਦੱਸ, ਮੋਢੇ ਤੇ ਫਿਰਦਾ ਇਹਨੂੰ ਲੋਟ ਨੂੰ ਚੱਕੀ।
ਓਏ ਓਏ, ਲਾ ਨਾ ਮਾਰ ਓਏ ਇਸ ਨੂੰ। ਓਏ ਓਏ, ਮੇਰਾ ਬਾਪ ਆਣਾ ਓਏ, ਮੇਰੇ ਬਾਪੂ ਨੂੰ ਦਾਜ ਮਿਲਿਆ ਸੀ। ਓਏ ਤੂੰ ਕਿਉਂ ਇਸ ਨੂੰ ਰੋਟੀ ਕੀ ਬਾਪੂ ਵਰਗਾ ਮਰੀਜ਼ ਹੈ।
ਉਹ ਤੇਰੇ ਬਾਪੂ ਮਰ ਗਿਆ, ਫਿਰ ਇਹਨੂੰ ਪੀਜੀਆਈ ਲੈ ਜਾਣਾ, ਉਰੇ ਕਾਹਨੂੰ ਲਿਆ ਕੇ ਇਹਨੂੰ?
ਉਹ ਕਰ ਦੇਗਾ ਤੂੰ ਠੀਕ ਕਰ ਦੇਗਾ।
ਆਹਾ ਹਾ, ਆਪਾਂ ਤਾਂ ਭੋਗ ਤੇ ਰੱਜੇ, ਮਿਲਖੀ ਨੂੰ ਹੁਣ ਕੀ ਕਹਾਂਗੇ? ਚਲੋ ਮਿਲਖੀ ਨੂੰ 20 ਰੁਪਏ ਦੇ ਦਾਂਗੇ, ਕੁਲਚਾ ਜਾਂ ਬਰਗਰ ਖਾਇਓਗਾ।
ਉਹ ਆ ਗਿਆ ਉਸਤਾਦ।
ਆ ਗਏ ਜੀ।
ਰੋਟੀ ਵਾਲਾ ਟੀਪਣਾ।
ਰੋਟੀ ਦਾ।
ਆ ਬਸ ਬਸ, ਮੈਨੂੰ ਪਤਾ ਹੈ, ਘਰੋਂ ਅੱਜ ਫੇਰ ਕੁੱਟ ਕੇ ਭਜਾਇਆ ਹੋਵੇਗਾ। ਚੱਲ ਮੈਨੂੰ ਤਾਂ 20 ਰੁਪਏ ਦੇ ਦੀ, ਮੈਂ ਤਾਂ ਕੁਲਚੇ ਖਾਊਂਗਾ।
ਹਾਂ, ਕੁਲਚਾ ਖਾਈਏ, ਬਰਗਰ ਤੇ ਤੇਰੀ ਮਰਜ਼ੀ।
ਆਹੋ, ਠੀਕ ਹੈ।
ਆਇਆ ਤੂੰ ਤਾਂ
ਉਹ ਗਾਹਕ ਆਇਆ ਇੱਕ।
ਅੱਛਾ।
ਮੇਰਾ ਤਾਂ ਖਾ ਗਿਆ ਉਹ ਦਿਮਾਗ।
ਕੀ ਗੱਲ ਆ?
ਬਹੁਤ ਪੁੱਠਾ ਬੋਲਦਾ, ਪਤਾ ਨਹੀਂ ਕਿਹਾ ਜਿਹਾ ਗਾਹਕ ਹੈ। ਹੁਣ ਤੇਰਾ ਦਿਮਾਗ ਵਾਧੂ ਹੈ, ਤੇਰਾ ਖਾਊ। ਮੇਰੀ ਗੱਲ ਸੁਣ ਲੈ।
ਠੀਕ, ਹਾਂਜੀ।
ਜੇ ਉਹ ਬਾਹਲਾ ਜਿਹਾ ਨੂੰ ਬੋਲਣ ਲਈ, ਜੇ ਬਾਹਲਾ ਬੋਲੂਗਾ, ਕੰਧ ਤੇ ਮੱਖੀਆਂ ਮਾਰ ਲਾ ਦੀ ਪਰੇ ਆਪੇ ਕੰਮ ਹੋ ਜਾਊ।
ਠੀਕ ਹੈ। ਬਾਬਾ, ਠੀਕ।
ਠੀਕ ਹੈ।
ਠੀਕ। ਤੇਰੇ ਦਿਮਾਗ ਖਾਣ ਵਾਲੇ ਗਾਹਕ ਨੂੰ ਤਾਂ ਮੈਂ ਸਮਝਦਾ, ਇਹਦਾ ਤੂੰ ਸਾਡੇ ਤੋਂ ਦੂਜਾ ਸਮਾਨ ਉਹਤੇ ਰੱਖ ਦੂੰਗਾ।
ਚੱਲ ਠੀਕ ਹੈ ਫਿਰ। ਚੱਲ ਮੈਂ ਉਹ ਕਰ ਲਾਂ।
ਇਹਨੂੰ ਮੈਂ ਕਰਦਾ।
ਕਾਲ ਜੀ ਡਾਕਟਰ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਵਧੀਆ।
ਮੈਨੂੰ ਤੁਸੀਂ ਵੱਡੇ ਡਾਕਟਰ ਲੱਗਦੇ ਹੋ।
ਹਾਂਜੀ।
ਓਏ ਓਏ ਓ ਤੂੰ, ਮੈਂ ਤੈਨੂੰ ਪਹਿਲਾਂ ਕਿਹਾ, ਤੇਰੇ ਗਲੀ ਕੱਢ ਦੂੰ ਮੈਂ ਢਿੱਡ 'ਚ ਪਾਣਾ ਮਾਰ ਕੇ। ਸਾਡੇ ਉਹ ਖੜਦੇ ਉਸਤਾਦ। ਡਾਕਟਰ, ਡਾਕਟਰ, ਫੇਰ ਡਾਕਟਰ।
ਹਾਂਜੀ, ਦੱਸੋ ਜੀ।
ਇਹ ਮਰੀਜ਼ ਹੈ ਜੀ ਆਪਣਾ।
ਹਾਂਜੀ ਹਾਂ।
ਓਏ ਓਏ ਓ ਮੈਂ ਤੈਨੂੰ 20 ਵਾਰ ਕਿਹਾ, ਮੈਨੂੰ ਹੱਕ ਚਾੜਦਾ।
ਉਹ ਦੱਸਦਾ ਕੁਛ।
ਕਰਦਾ ਉਸਤਾਦ, ਤੂੰ ਦਿਮਾਗ ਜਦੋਂ ਦਾ ਆਇਆ ਉਦੋਂ ਦੀ ਡਾਕਟਰ, ਡਾਕਟਰ।
ਦੱਸਦਾ ਯਾਰ, ਦੱਸਦਾ।
ਆਪਾਂ ਕਾਹਦੇ ਡਾਕਟਰ ਆ? ਤੂੰ ਇਹਨੂੰ ਪੀਜੀਆਈ ਲੈ ਜਾ ਯਾਰ।
ਤੁਸੀਂ ਡਾਕਟਰ ਨਹੀਂ ਹੈਗੇ ਵੱਡੇ?
ਓਏ ਓਏ,
ਹਾਂਜੀ ਹਾਂ, ਡਾਕਟਰ ਹੈ। ਪੁੱਛਣਾ ਦੇ ਗੱਲ ਮੈਨੂੰ।
ਖੜ ਜਾ ਉਸਤਾਦ ਤੂੰ।
ਪੁੱਛਣਾ ਦੇ, ਕੋਈ ਨਾ, ਫਿਰ ਤੇ ਕਰਦਾ ਗੱਲ, ਪੁੱਛਣਾ ਦੇ।
ਇੰਨੇ 'ਚ ਮੇਰਾ ਮਰੀਜ਼ ਮਰ ਜੂਗਾ।
ਪੁੱਛਣਾ। ਹਾਂਜੀ, ਦੱਸੋ ਜੀ।
ਇਹ ਮਰੀਜ਼ ਹੈ ਜੀ ਮੇਰਾ।
ਹਾਂਜੀ ਹਾਂ।
ਇਹਦੇ ਦੇਖੋ, ਇੱਕ ਤਾਂ ਅੱਖਾਂ ਦੀ ਨਿਗਾਹ ਜਿਹੜੀ।
ਅੱਛਾ ਜੀ।
ਓਏ ਓਏ ਓਏ, ਕਿੱਥੇ ਹੁੰਦੀਆਂ ਨੇ ਉਸਤਾਦ ਦੇਖਾਂ?
ਦੱਸਦਾ ਮੈਨੂੰ, ਦੱਸਦਾ ਦੇ।
ਪਰ ਇਹਨੂੰ ਹਸਪਤਾਲ ਚ ਲਿਜਾ ਕੇ ਤੇ ਲੈਂਟੇ ਪਵਾ ਲਿਆ ਤੂੰ। ਉਰੇ ਕਾਹਤੋਂ ਲੈ ਕੇ ਆਇਆ?
ਦੱਸਦਾ, ਦੱਸਦਾ, ਚੱਲ ਚੱਲ।
ਤੁਸੀਂ ਇਹਨੂੰ ਤੁਸੀਂ
ਮੈਨੂੰ ਉਸਤਾਦ ਹੱਥ ਚੜਦੀ ਜਾਂਦਾ।
ਚੱਲ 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 ਚੱਲ।
ਤੁਸੀਂ ਇਸ ਬੇਵਕੂਫ ਕੰਪਾਊਂਡਰ ਨੂੰ ਪਰਾਂ ਡੇਗ ਕੇ ਆਓ।
ਸਿੱਖਦਾ ਹੀ ਕੰਮ ਵਾਲਾ। ਹੌਲੀ ਹੌਲੀ ਇੰਟੈਲੀਜੈਂਟ ਹੋਊਗਾ, ਹੌਲੀ ਅੱਧਾ ਸਿੱਖ ਗਿਆ, ਅੱਧਾ ਰਹਿ ਗਿਆ ਜੀ।
ਤਾਂ ਹੀ ਤਾਂ ਇਹ ਡਾਕਟਰ ਨਹੀਂ ਬਣ ਸਕਦਾ। ਦੇਖੋ, ਮੇਰਾ ਅਸਲ 'ਚ ਕੀ ਹੈ ਇਹ ਕੰਮ ਨਾ, ਇਹ ਪਿਛਲੇ 6 ਮਹੀਨਿਆਂ ਤੋਂ ਬਿਮਾਰ ਹੈ।
ਹਾਂਜੀ। 6 ਮਹੀਨਿਆਂ ਤੋਂ ਜੀ?
ਹਾਂ, ਪਹਿਲਾਂ ਤਾਂ ਇਸ ਦੀ ਅੱਖਾਂ ਦੀ ਨਿਗਾਹ ਪਰ।
ਅੱਛਾ ਜੀ। ਪਹਿਲਾਂ ਤੁਸੀਂ ਹੋਰ ਹਸਪਤਾਲ 'ਚ ਰਹੇ ਹੋ?
ਨਹੀਂ, ਮੈਂ ਅਸਲ 'ਚ ਪਹਿਲਾਂ ਹੀ ਤੁਹਾਡੇ ਕੋਲੇ ਆ ਰਿਹਾ।
ਠੀਕ ਹੈ, ਪਹਿਲਾਂ ਦਿਖਾਇਆ ਨਹੀਂ ਕਿਤੇ?
ਮੈਂ ਇੱਥੋਂ ਬੋਲ ਮਾਰਿਆ, ਇਹ ਮੁੰਡਾ ਬੋਲਿਆ, ਕਹਿੰਦਾ ਆ ਜਾਓ ਜੀ, ਡਾਕਟਰ ਅਸੀਂ ਉਰੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹਦੇ ਇੱਕ ਪੈਰਾਂ 'ਚ ਥੋੜੀ ਜਿਹੀ ਸੁੱਜਣ ਹੈ।
ਅੱਛਾ ਜੀ।
ਓਏ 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 ਓਏ, ਮਰੂ ਤੇਰੇ ਮੈਂ।
ਚਿੱਬੇ ਜਿਹੇ।
ਉਹ ਨਹੀਂ ਕਰਦੇ।
ਪੈਰਾਂ 'ਚ ਸੋਜਨ ਕਿੱਥੇ ਹੁੰਦੀ ਹੈ ਯਾਰ? ਸਾਇਕਲ ਹੈ ਕਿ ਕੀ ਹੈ?
ਤੇ ਮੁੰਡੇ ਇੱਧਰ ਨੂੰ ਨਿਬੜਾਂਗੇ। ਤੂੰ ਉੱਧਰ।
ਉਸਤਾਦ ਕਿਹਾ ਜਿਹਾ ਬੰਦਾ, ਤੂੰ ਇਹਨੂੰ ਬਾਹਰ ਕੱਢ ਯਾਰ, ਦਿਮਾਗ ਖਰਾਬ ਕਰ ਗਿਆ ਨੇ।
ਚੱਲ ਚਲੋ
ਪਤਾ ਨਹੀਂ ਕਿਹਾ ਜਿਹਾ ਬੰਦਾ ਆ ਗਿਆ ਯਾਰ, ਇੱਕ ਰੋਟੀ ਦੀ ਭੁੱਖ ਲੱਗੀ ਪਈ ਹੈ, ਇੱਕ ਦਿਮਾਗ ਚੱਟ ਰੱਖਿਆ ਹੈਗਾ। ਉਸਤਾਦ ਵੀ ਊਈਂ ਖੜਾ ਹੀ ਖੜਾ, ਇਹਨੂੰ ਤੂੰ ਬਾਹਰ ਕੱਢ ਕੇ ਜਿੰਦਾ ਲਾ ਪਰ ਸਾਰਾ ਦਿਮਾਗ ਖਾ ਜੂਗਾ ਇਹ।
ਇਹਨੂੰ ਤੁਸੀਂ ਰੋਟੀ ਖਵਾਓ ਜੀ।
ਰੋਟੀ ਖਵਾ ਦਾਂਗੇ, ਰੋਟੀ ਖਵਾ ਦੇ, ਆ ਰਹੀ ਹੈ ਰੋਟੀ ਬਸ। ਆ ਰਹੀ ਹੈ।
ਚੱਲ ਪੋ, ਚੱਲ ਪੋ।
ਤੇ ਇੱਕ ਉਦੋਂ ਬਾਅਦ ਚ ਇਹਦੀਆਂ ਥੋੜੀਆਂ ਮੋਟੀਆਂ ਜਿਹੜੀਆਂ ਹਾਰਟ ਦੀਆਂ ਨਾੜੀਆਂ ਨੇ,
ਹਾਂਜੀ।
ਓਏ ਓਏ ਓਏ, ਤੂੰ ਤੇਰਾ ਜੰਮੀ ਦਿਮਾਗ ਹੱਲ ਗਿਆ ਉਸਤਾਦ, ਤੂੰ ਜੰਮੀ ਕਿੱਥੇ ਨੇ ਇਹ ਦਿਮਾਗ ਦੀਆਂ ਨਾੜੀਆਂ?
ਹਾਂਜੀ ਹਾਂ। ਉਹ ਦੱਸਦਾ ਤੇ ਕੁਛ।
ਦੱਸ ਕਿੱਥੇ ਨੇ?
ਤੈਨੂੰ ਪਤਾ ਨਹੀਂ ਨਾ, ਆ ਜਾ ਤੈਨੂੰ
ਦੱਸ ਕਿੱਥੇ ਨੇ?
ਆਏ ਨਹੀਂ ਬੋਲਿਆ ਮਰੀਜ਼ ਨੂੰ, ਆਏ ਨਹੀਂ ਬੋਲਿਆ ਕਰਦਾ, ਆਪਣਾ ਮਰੀਜ਼ ਹੈ ਇਹ।
ਆ ਦੇਖ, ਆ ਡਾਕਟਰ ਸਾਹਿਬ, 2 ਮਿੰਟ ਹੁਣ ਇਹਨੂੰ ਦਿਖਾ ਆ ਕੀ ਨੇ।
ਹਾਂਜੀ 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 ਹਾਂਜੀ। ਹਾਂਜੀ, ਉਹ ਮਰੀਜ਼ ਨੂੰ ਆਏਂ, ਉਹ ਮਰੀਜ਼
ਓਏ ਓਏ, ਗਾਜ ਨੇ ਓਏ, ਗਾਜ ਨੇ, ਗਾਜ ਨੇ।
ਮਰੀਜ਼ ਨਹੀਂ ਬੋਲਿਆ ਕਰਦੇ।
ਉਹ ਨਹੀਂ, ਇਹ ਨਾੜੀਆਂ ਨੇ, ਇਹਦੀਆਂ ਨਾੜੀਆਂ, ਇਹਦੇ ਵਿੱਚ ਖੂਨ ਸਪਲਾਈ ਹੁੰਦਾ ਹੈ।
ਓਏ ਗਾਜ ਨੇ ਓਏ। ਓਏ, ਕਿੱਥੋਂ ਆ ਗਿਆ ਇਹ?
ਨੋ ਮੈਂਸ਼ਨ ਹੈਗਾ।
ਮੈਂਟਲ ਬੰਦਾ ਹੈ ਤੂੰ।
ਹਾਂਜੀ।
ਇਹਦੀਆਂ ਨਾੜੀਆਂ ਨੇ ਜਿਹੜੀਆਂ ਹਾਰਟ ਦੀਆਂ, ਇਹ 'ਚ ਸਟੰਟ ਪਾਣੇ ਨੇ।
ਠੀਕ ਹੈ ਜੀ, ਪਾ ਦਾਂਗੇ।
ਠੀਕ ਹੈ ਜੀ?
ਠੀਕ ਹੈ ਜੀ।
ਤੇ ਇੱਕ ਇਹਦਾ ਹੋਰ ਕੰਮ ਹੈ।
ਹਾਂਜੀ।
ਇਹ ਜਦੋਂ ਤੁਰ ਪੈਂਦਾ ਇੱਕੋ ਦਮ, ਤਾਂ ਰੁਕਦਾ ਨਹੀਂ।
ਠੀਕ ਹੈ ਜੀ। ਸਾਹ ਤਾਂ ਨਹੀਂ ਚੜ੍ਹਦਾ?
ਤੇ ਸਾਹ ਚੜ੍ਹਦਾ ਹੈ।
ਅੱਛਾ ਜੀ।
ਪਰ ਇੱਕੋ ਦਮ ਭੱਜ ਲੈਂਦਾ ਹੈ, ਸਿਰਫ ਐਂ ਮਸਾਂ ਰੋਕੀਂਦਾ ਹੈ। ਇਹਦਾ ਕੋਈ ਰੋਕਣ ਦਾ ਮਤਲਬ ਕਿ ਜਿਵੇਂ ਬ੍ਰੇਕ ਕਹਿੰਦੇ ਆਪਾਂ, ਇਹਦਾ ਕੋਈ ਹੈ ਹੀ ਨਹੀਂ।
ਕੋਈ ਗੱਲ ਨਹੀਂ, ਕਰਦਾ ਨਹੀਂ।
ਠੀਕ ਹੈ ਨਾ?
ਠੀਕ ਹੈ ਜੀ।
ਅਗਲਾ ਨੰਬਰ, ਹੁਣ ਤੁਸੀਂ ਸਮਝ ਰਹੇ ਹੋ ਨਾ ਮੇਰੀ ਗੱਲ?
ਹਾਂਜੀ, ਹਾਂ, ਸਮਝ ਰਿਹਾ ਬਿਲਕੁਲ।
ਪੂਰਾ ਸਾਰਾ ਇਹਦਾ ਬਿਊਰਾ ਸਮਝ ਗਏ?
ਹਾਂਜੀ, ਹਾਂਜੀ, ਹਾਂ।
ਇੱਕ ਇਹਦਾ ਥੋੜਾ ਜਿਹਾ ਕੀ ਹੈ ਨਾ, ਖੂਨ
ਅੱਛਾ ਜੀ।
ਗਾੜ੍ਹਾ ਹੈ।
ਅੱਛਾ ਜੀ।
ਹਾਂ।
ਓਏ, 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 ਓ ਮੈਂ ਤੇਰੇ ਮਾਰ, ਇਹ ਕਿੱਥੇ ਹੁੰਦਾ ਖੂਨ ਯਾਰ?
ਸੁਣਦਾ ਤੇ ਗੱਲ ਇਹਦੀ, ਉਹ ਮਿਲਖੀ।
ਹੁੰਦਾ।
ਉਹ ਫਿਰ ਇਹਦੀ ਡਾਇਲਸਿਸ ਕਰਾ ਲੈ ਚੰਡੀਗੜ੍ਹ ਤੋਂ ਜਾ ਕੇ, ਉਰੇ ਕਾਸ ਨੂੰ ਲੈ ਕੇ ਆ ਗਿਆ ਸਾਡਾ ਦਿਮਾਗ ਖਾਣ ਨੂੰ।
ਚੱਲ ਸੁਣਦਾ ਤੇ ਗੱਲ ਇਹਦੀ ਮਰੀਜ਼ ਦੀ।
ਖੂਨ ਗਾੜ੍ਹਾ ਹੋ ਗਿਆ, ਖੂਨ।
ਪੰਜੇ ਦਾ।
ਮੈਨੂੰ ਲੱਗਦਾ ਹੈ ਵੀ ਤੇਰਾ ਹੀ ਇਲਾਜ ਕਰਾਉਣਾ ਪਊਗਾ, ਪਹਿਲਾਂ ਤੇਰਾ ਇਲਾਜ ਕਰਨਾ ਪਊਗਾ।
ਆਜਾ, ਆਜਾ।
ਆ ਪਿੰਜਰ ਦਾ ਦੱਸੋ, ਠੀਕ ਨਹੀਂ?
ਹਾਂਜੀ, ਇਹ ਦੱਸੋ, ਉਹਦਾ ਬੱਚਾ ਨਵਾਂ ਨਵਾਂ ਆਇਆ ਜੀ, ਮੈਨੂੰ ਦੱਸੋ ਜੀ।
ਹਾਂ, ਤੁਸੀਂ ਸਿਆਣੇ ਡਾਕਟਰ ਹੋ।
ਉਧਰ ਧਿਆਨ ਨਾ ਦਿਓ।
ਮੇਰੀ ਗੱਲ ਸੁਣ ਰਹੇ ਹੋ? ਦੇਖੋ, ਹੋਈ ਗੱਲ ਐ ਹੈ ਇਸ ਨੂੰ।
ਹਾਂਜੀ।
ਇਹ ਅਸਲ 'ਚ ਕਈ ਸਾਲ ਪਹਿਲਾਂ ਮੇਰੇ ਕੋਲੇ ਆਇਆ ਸੀਗਾ।
ਅੱਛਾ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ 'ਚ ਇਹ ਵਧੀਆ ਚੱਲਿਆ।
ਅੱਛਾ ਜੀ।
ਮਤਲਬ ਕਿ 50-50 ਕਿਲੋਮੀਟਰ ਜਾਂਦਾ ਸੀਗਾ।
ਅੱਛਾ ਜੀ।
ਵਿੱਚ ਦੀ ਕਦੇ ਕਦੇ ਸਿਰ ਦੁਖਣ ਲੱਗ ਜਾਂਦਾ ਸੀਗਾ, ਫਿਰ ਤੁਹਾਡੇ ਵਰਗੇ ਡਾਕਟਰ ਕੋਲੇ ਆ ਜਾਂਦਾ।
ਅੱਛਾ ਜੀ, ਉਹ ਤਾਂ ਚਲੋ ਕਦੇ ਕਦੇ ਪ੍ਰੋਬਲਮ ਆ ਜਾਂਦੀ ਜੀ, ਉਹ ਤਾਂ ਕੋਈ ਖਾਸ ਗੱਲ ਨਹੀਂ।
ਤੇ ਉਹ ਨਿਕੰਮਾ ਜਿਹਾ ਜਿਹੜਾ ਹੈਗਾ।
ਓਏ, ਓਏ, ਤੂੰ ਮਾਂ ਤੇਰੇ ਮਾਰੂੰਗਾ ਤੇ ਫੇਰ ਮੈਂ ਤੂੰ ਉਸਤਾਦ ਕਿਉਂ ਖੜਾ ਖੜਾ ਸਿਰ ਦੁਖਣ ਨੂੰ? ਕਿੱਥੇ ਇਹਦਾ ਸਿਰ ਓਏ?
ਸਿਰ ਦੁਖਦੇ ਦੀ ਗੋਲੀ ਲੈ ਲੈ।
ਕਿੱਥੇ ਇਹਦਾ ਸਿਰ?
ਕੀ ਗੱਲ ਹੈ?
ਇਹਦਾ ਸਿਰ ਦੁਖਦਾ, ਐਕਸਰਾ ਕਰਾ ਲੈ ਉਰੇ ਸਾਡੇ ਕੋਲੇ ਕਾਹਨੂੰ ਮੈਂ।
ਸ਼ੁਰੂ ਕਰੋਗੇ, ਪਹਿਲਾਂ ਅੱਖਾਂ ਤੋਂ ਸ਼ੁਰੂ ਕਰ।
ਠੀਕ ਹੈ।
ਜਦੋਂ ਇਹਨੂੰ ਅੱਖਾਂ ਤੋਂ ਦੇਖਣ ਲੱਗ ਗਿਆ, ਤਾਂ ਅੱਗੇ ਕਹਿੰਦੇ ਸੁੰਨ ਦਾ ਟੀਕਾ ਲਾਉਣਾ।
ਅੱਛਾ ਜੀ। ਉਹ ਲਾ ਲਾਂਗੇ ਜੀ।
ਆਵਾਂ।
ਹੈਂ?
ਆਵਾਂ।
ਲਵਾ ਲਾ ਮੰਮੀ, ਚਲੋ ਜੀ।
ਉਹਦੇ ਟੀਕਾ ਲਾਇਆ ਹੋਇਆ?
ਹੋਰ ਦੱਸੋ ਜੀ, ਹਾਂ, ਇਹ ਲਾਇਆ ਉਹਦਾ
ਹਾਂ, ਫੇਰ ਉਸ ਤੋਂ ਬਾਅਦ ਇਹਦਾ ਤੁਸੀਂ ਨੇ ਕੀ ਕਰਨਾ ਹੈ, ਦਿਲ ਦਾ ਆਪਰੇਸ਼ਨ ਕਰਨਾ ਹੈ।
ਓਏ, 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 ਤੇਰੇ ਮਾਂ ਮਾਰੂੰਗਾ ਤੇਰੇ, ਮੈਨੂੰ ਛੱਡ ਦੇ, ਪਰੇ ਮੈਨੂੰ ਫੜ ਲੈ ਮੈਨੂੰ। ਓਏ, ਇਹਦੇ ਦਿਲ ਕਿੱਥੇ ਹੁੰਦਾ ਯਾਰ?
ਮੈਡੀਕਲ ਆ ਇਹ ਕੇਸ ਹੈ, ਆਪਾਂ ਮੈਡੀਕਲ ਦਾ ਲੋਡ ਕਰਾਂਗੇ ਆਪਾਂ।
ਤੂੰ ਮੈਟਲ ਮੈਟਲ ਕਰਕੇ ਓਏ ਸਾਰਾ ਦੁਪਹਿਰਾ ਲੰਘਾਤਾ ਯਾਰ, ਮੇਰਾ ਬੈੱਡ ਵਧਾਤਾ ਨਹੀਂ, ਬੀਪੀ ਮੇਰਾ ਸਿਰੇ ਲੱਗਿਆ ਪਿਆ।
ਮੈਨੂੰ ਇੱਕ ਚੀਜ਼ ਮੈਨੂੰ ਹੋਰ ਲੱਗਦੀ ਹੈ।
ਕਿੱਥੇ ਹੁੰਦਾ ਇਹ ਦਿਲ? ਓਏ, ਓਏ, ਦਿਲ ਕਿੱਥੇ ਹੁੰਦਾ ਓਏ, ਦਿਲ ਕਿੱਥੇ ਹੁੰਦਾ?
ਇੱਕ ਵਾਰ।
ਖੜ ਜਾ ਉਸਤਾਦ।
ਇੱਕ ਵਾਰ ਹੋਰ।
ਇਹ ਯਾਰ ਰੱਖਾ ਕਰ। ਕਿੱਥੇ ਹੁੰਦਾ ਦਿਲ?
ਮੈਂ ਤੈਨੂੰ ਦੱਸਦਾ।
ਦਿਲ ਕਿੱਥੇ ਜਾ?
ਆਰਾਮ ਨਾਲ, ਠੰਡਾ ਹੋ, ਠੰਡਾ ਹੋ, ਠੰਡਾ।
ਠੰਡੇ ਨੂੰ ਮੈਂ ਬਰਫ਼ ਦੀ ਛਿੱਲੀ ਤੇ ਪੈ ਜਾ ਯਾਰ।
ਦੇਖ, ਆਹ ਜਿਹੜਾ ਟੰਗਿਆ ਹੋਇਆ ਇਹਨੂੰ ਪਤਾ ਤਾਂ ਲੱਗਾ।
ਨਹੀਂ, ਇਹ ਹਥਿਆਰ ਨਹੀਂ।
ਤੈਂ ਸਿਰ ਚ ਮਾਰਨਾ ਹੈ।
ਨਿਕਲੋ ਇਹ।
ਥੱਲੇ ਹੋ। ਆ ਦੇਖ, ਇਹਦੇ ਆ ਉਰੇ ਕੀ ਹੈ?
ਦਿਲ ਦਿਲ ਨਿਕਲੂਗਾ ਜੀ।
ਇਹ ਆ ਸਾਰਾ ਜਿਹੜਾ ਹੈਗਾ ਇਹ ਦਿਲ ਹੈ, ਇਹ ਦਿਲ ਹੈ।
ਓਏ ਓਏ ਉਸਤਾਦ,
ਮਿਲਕੀ, ਮਿਲਕੀ, ਖੜਾ ਬੜਾ ਤਾਂ ਸਾਡਾ ਵੀ ਮਰੀਜ਼ ਬਾਬੇ ਨੇ ਪਾਤਾ।
ਦੇਖ, ਉਹ ਨਹੀਂ ਸੁਣਦਾ, ਤੁਸੀਂ ਸੁਣ ਲਓ, ਠੀਕ ਹੈ ਨਾ?
ਉਹ ਸੁਣ ਲਓ ਮੇਰਾ ਤਾਂ ਇਹਦਾ ਵੀ ਦਿਮਾਗ ਡੈਡ ਕਰਤਾ ਯਾਰ।
ਇਹ ਦਿਮਾਗ 'ਚ ਪਾ ਲਓ। ਉਹ ਨਹੀਂ ਡੱਡ ਹੋਇਆ।
ਮਿਲਕੀ ਖੜਾ, ਮਿਲਕੀ ਖੜਾ ਹੋ।
ਦੇਖੋ,
ਮਰੀਜ਼ ਹੈ ਜੀ, ਮਰੀਜ਼ ਉਹ ਆਪਾਂ ਨੂੰ ਕਰਦਾ ਲੋਟ ਤੇਰਾ ਕਰਦੇ ਤੇਰਾ ਕਰਦਾ।
ਇੱਕ ਚੀਜ਼ ਹੈਗੀ ਆ, ਤੁਹਾਡਾ ਸਿਰ ਬਹੁਤ ਵਧੀਆ, ਦਿਮਾਗ 'ਚ ਭਰੀ।
ਕੀ ਹੋ ਗਿਆ? ਕੀ ਹੋ ਗਿਆ? ਜੰਨਾ ਆ ਗਿਆ ਤਾਂ ਜੰਨਾ, ਜੰਨਾ ਆ ਗਿਆ, ਜੰਨਾ, ਜੰਨਾ ਆ ਗਿਆ, ਜੰਨਾ।
ਬਚਾਓ,
ਆ ਤਾਂ ਮੈਂ
ਘੰਟਾ ਹੋ ਗਿਆ ਤੈਨੂੰ, ਸਾਰਾ ਦਿਮਾਗ ਖਾਂਦੇ ਨੂੰ ਇਹਦਾ ਦਿਲ
ਬਚਾ ਇਹਨੂੰ। ਉਹ ਨਾ ਨਾ, ਮੈਂ ਤਾਂ ਬਗੇ ਜਾਨਾ, ਉਹ ਬਗੇ ਜਾਨਾ ਮੈਂ ਤਾਂ।
ਸਾਰਾ। ਇੱਥੇ ਮੈਨੂੰ ਕੱਢ ਕੇ ਉੱਥੇ ਚੱਲ ਨੂੰ
ਨਾ ਨਾ ਨਾ, ਕਰਦਾ ਕਰਦਾ ਠੀਕ ਠੀਕ ਕਰਦਾ ਠੀਕ, ਉਹਦਾ ਮਤਲਬ ਹੁੰਦਾ ਸੀ। ਹਾਂ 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 ਹਾਂ।
ਵਗ ਗਿਆ, ਵਗ ਗਿਆ। ਆਹੋ, ਮੈਂ ਉਸਤਾਦ ਮਾੜਾ ਜਿਹਾ ਡਰਾਮਾ ਜਿਹਾ ਕਰਕੇ ਬੜਾ ਪੈਂਡਾ ਛਡਾ ਲਿਆ।
ਨਾ ਨਾ, ਕੋਈ ਨਾ, ਸ਼ਾਂਤ ਬਹੁਤ ਬਾਤ ਕਰ ਕਰ ਠੀਕ ਆ।
ਉਰੇ ਆ, ਕਾਨੂੰ ਮੇਰੇ ਚ ਕੁਛ ਆਇਆ ਸੀ।
ਅੱਛਾ ਜੀ।
ਮੈਂ ਤਾਂ ਡਰਾਮਾ ਜਿਹਾ ਕਰਕੇ ਉਹ ਭਜਾਇਆ ਸੀ, ਨਹੀਂ ਦਿਮਾਗ ਨਾਲ ਤੇਰਾ ਖਾ ਜਾਂਦਾ, ਨਾਲੇ ਮੇਰਾ ਖਾ ਜਾਂਦਾ।
ਵਾਹ ਮਿਲਕੀ, ਤੇਰਾ ਦਿਮਾਗ ਉਸਤਾਦ ਨਾਲੋਂ ਵੀ ਤੇਜ਼ ਨਿਕਲ ਗਿਆ।
ਹਾਂ, ਡਰਾਮਾ ਜਿਹਾ ਕਰ
ਕਮਾਲ ਕਰਤੀ ਸਾਰਾ, ਵੈਰੀ ਗੁੱਡ। ਬਾਤ, ਤੇਰਾ ਦਿਮਾਗ ਗੁਰੂ ਨਾਲੋਂ ਵੀ ਤੇਜ਼ ਚੱਲਿਆ।
ਆਏ ਭਜਾ ਦੇਣਾ ਫਿਰ ਆਪਾਂ। ਮੈਂ ਸਕੀਮ ਲਾਈ, ਮੈਂ ਹੀ ਨਹੀਂ ਜਾਂਦਾ ਇਹ।
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ। ਘੰਟਾ ਹੋ ਗਿਆ ਮਗਜ ਮਾਰਦੇ ਨੇ।
ਐ ਕਰ, ਹੁਣ ਰੋਟੀਆਂ ਲਿਆ ਕਰਾਂ।
ਹਾਂਜੀ। ਓਹੋ।
ਉਹ ਮੈਨੂੰ ਪਤਾ, ਮੈਨੂੰ ਪਤਾ, ਘਰੋਂ ਜੁੱਤੀਆਂ ਖਾ ਕੇ ਆਇਆ। ਕੋਈ ਨਾ, ਲਿਆ ਫੜਾ 20 ਰੁਪਈਆ, ਮੈਂ ਕੁਲਚੇ ਖਾ ਲੂੰ।
ਹਾਂ, 20 ਰੁਪਏ ਦੇ ਲੈ।
ਆਹ, ਚੱਲ ਅੰਦਰ।